ਅਸੀਂ ਅੱਜ ਆਪਣੇ ਅਫਸਰਾਂ ਦੇ ਨਾਲ ਜ਼ਿਲ੍ਹੇ ਦੇ ਸਾਦੇ ਅਧਿਕਾਰੀਆਂ ਦੇ ਨਾਲ ਜਿਹੜਾ ਕਿਉਂਕਿ ਅੱਜ ਇੱਕ ਕੈਬਨ ਮਨਿਸਟਰ ਬੇਦੀ ਡਿਊਟੀ ਆ ਗਦਾਸਪੁਰ ਪਠਾਨਕੋਟ ਬੇ ਅਨਚਾਹ ਜਨ ਤੇ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ ਫਿਰ ਜਨਦਰ ਦੀ ਆ ਗਈ ਉਦੋਂ ਬਿਜੀ ਦੇ ਮੀਟਿੰਗ ਨਹੀਂ ਹੋਈ ਚਾਤਨ ਮਹੀਨੇ ਤੋਂ ਤੇ ਅੱਜ ਮੀਟਿੰਗ ਕਰਕੇ ਪੂਰੇ ਜ਼ਿਲ੍ਹੇ ਦਾ ਵਕਾਸ ਜਿਹੜਾ ਸ਼ਹਿਰਾਂ ਦਾ ਪਿੰਡਾਂ ਦਾ ਜੋ-ਜੋ ਸਮੱਸਿਆਵਾਂ ਆ ਉਹ ਡਿਸਕਸ ਕੀਤੀਆਂ ਕਿਉਂਕਿ ਸਾਡੇ ਬਾਂਜੋਗ ਮੁੱਖ ਮੰਤਰੀ ਸਾਹਿਬ ਸਦਾ ਭਗਵੰਤ ਸਿੰਘ ਮਾਨ ਜੀ ਉਹਨਾਂ ਦੇ ਹੁਕਮ ਨੇ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਹੋਣੀ ਚਾਹੀਦੀ ਉਹ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰੀ ਤੁਸੀਂ ਦੇਖਿਆ ਜੀ ਅਕੱਲ ਬਸੋ ਸੀਐਮ ਸਾਹਿਬ ਦੀਨਾ ਨਗਰ ਆ ਕੇ ਅਦਕਾਟਨ ਕਰਕੇ ਗਏ ਪੁਲ ਦਾ ਹਰ ਪਾਸੇ ਬਲ ਰੋਜ਼ ਐਵਰੀ ਡੇ ਚੱਲਦਾ ਸੋ ਉਹਦੇ ਸਬੰਧ ਦੇ ਵਿੱਚ ਅਸੀਂ ਮਤਲਬ ਰਿਪੋਰਟ ਲਈ ਹੈ ਔਰ ਫਸਾਂ ਦੀਆਂ ਕੁਝ ਡਿਊਟੀਆਂ ਵੀ ਲਾਈਆਂ ਕੋਈ ਥਾਵਾਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਕੁਝ ਥਾਵਾਂ ਤੇ ਜੇ ਕਮੀਆਂ ਨੇ ਔਰ ਮੈਨੂੰ ਲੱਗਦਾ ਕਿ ਆ ਮਹੀਨਾ ਜਿਹੜਾ ਇਹ ਪਸਾਦ ਦਾ ਮਹੀਨਾ ਹੁੰਦਾ ਥੋੜਾ ਜਿਹਾ ਕੰਮਕੰਚ ਆਉਖ ਹੋਊਗੀ ਪਰ ਸੀ ਕੰਮ ਨਹੀਂ ਬੰਦ ਕਰਾਂਗੇ ਆਪਣਾ ਕੰਮ ਜਿਹੜਾ ਚਾਲੂ ਰਾਊਗਾ ਔਰ ਕੰਮ ਨੂੰ ਵਧੀਆ ਕਰਕੇ ਗਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ ਉਹਨਾਂ ਨੂੰ ਮਤਲਬ ਜਿਹੜਾ ਜਵਾਬ ਦੇਈ ਆ ਸਾਡੀ ਉਹਨਾਂ ਨੇ ਸਾਨੂੰ ਚੁਣਿਆ ਉਹਨਾਂ ਨੇ ਸਦਾ ਭਗਵਾਨ ਸੇ ਮਾਨ ਜੀ ਦੀ ਸਰਕਾਰ ਵਡਾਈਆਂ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਆ ਉਹ ਅਸੀਂ ਦੇਣ ਲਈ ਬਿਲਕੁਲ ਉਹ ਤੈਅ ਕੀਤਾ। ਕਈ ਹੁਕਮ ਚਾਰਜ ਕਰਨਗੇ ਜੀ ਇਹ ਅਧਿਕਾਰੀ ਪੂਣੀ ਚੁੱਕ ਲੈਣਾ ਦੇ ਖਾਸ ਕਰਕੇ। ਕੋਈ ਗੱਲ ਉਹ ਕਹਿਤਾ ਅਧਿਕਾਰੀ ਨੂੰ ਕਹਿ ਵੀ ਦਿੱਤਾ ਉਹਨੂੰ ਸਮਝਾਇਆ ਵੀ ਇਹ ਬੜੀ ਗਲਤ ਗੱਲ ਹੈ ਸਾਡੇ ਐਮਐਲਏ ਸਾਹਿਬਾਨਾਂ ਦਾ ਸਾਡੇ ਹਲਕਾ ਚਾਰਜਾਂ ਦਾ ਸਾਡੇ ਬਲਾਕ ਪ੍ਰਧਾਨਾਂ ਦਾ ਪਾਰਟੀ ਦੇ ਸਾਡੇ ਆਗੂਆਂ ਦਾ ਸਬਦਾ ਜਿਹੜਾ ਦਫ਼ਤਰਾਂ ਦੇ ਵਿੱਚ ਮਾਨ ਸਤਕਾar ਜਿਹੜਾ ਹੋਣਾ ਚਾਹੀਦਾ। ਸਰੂਤ ਨੇ ਕਾਉਸਸ ਟ੍ਰਾਂਸਫਰ ਕਰਵਣਾ ਉਹਨਾਂ ਦਾ ਲਾਸਟ ਲਿਖ ਦਿੱਤੀ ਕਾਉਸਸ ਟ੍ਰਾਂਸਫਰ ਹੋ ਗਿਆ ਅਜੇ ਤੇ ਬਿਲ ਸਲੀਅਰ ਹੋ ਜਾਣਗੇ ਨਹੀਂ ਦੇਖੋ ਕਦਵਾਦੇ ਦੇਖੋ ਜੀ ਮੈਨੂੰ ਤੁਸੀਂ ਦੱਸਿਆ ਕਦਵਾਦੇ ਦੇ ਮੱਕ ਲੋਕ ਸਰ ਜਿਹੜੀ ਜੋ ਕਈ ਜੁਕ੍ਰੇਨ ਚ ਜਿਹੜੇ ਮੁੰਡੇ ਫਸੇ ਹੋਏ ਤੁਸੀਂ ਮੁੱਦਾ ਚੁੱਕਿਆ ਵੀ ਹੈਗਾ ਸੀਗਾ ਲੇਕਿਨ ਅਜੇ ਤੱਕ ਉਹ ਬੱਚੇ ਵਾਪਸ ਨਹੀਂ ਆ ਪਾਈ ਕੀ ਕਾਰਨ ਹੈਗਾ ਨਹੀਂ ਜੀ ਉਹਦਾ ਇੱਕ ਟੈਕਨੀਕਲ ਕਾਰਨ ਹੈ ਜੋ ਮੈਨੂੰ ਉੱਥੋਂ ਫੀਡਬੈਕ ਆਈ ਹੈ ਪੱਛੋ ਚਾਹਦੀ ਸਾਡੀ ਗੱਲ ਹੋਈ ਜਾਂਦਾ ਸ਼ਹਿਰ ਦੇ ਵਿੱਚ ਇੱਕ ਹੋਰ ਵੀ ਬੱਚੇ ਦਾ ਅਸੀਂ ਕੀਤਾ ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਹਨ ਉਹਨਾਂ ਨੂੰ ਪਤਾ ਨਹੀਂਗਾ ਉਹਨਾਂ ਨੂੰ ਹੁੰਦਾ ਕਿ ਤੇ ਸਾਨੂੰ ਇੱਥੋਂ ਦੇ ਕੋ ਕਾਗਜ਼ ਮਿਲ ਜਾਣਗੇ ਉਹ ਜਿਹੜਾ ਇਹਨਾਂ ਨੇ ਖੁਦ ਐਗਰੀਮੈਂਟ ਕੀਤਾ ਨਾ ਉੱਥੋਂ ਦੀ ਸਰਕਾਰਾਂ ਦਾ ਉਹ ਇੱਕ ਅਧਾਰ ਦੇ ਵਿੱਚ ਪ੍ਰੋਬਲਮ ਆ ਪਰ ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਮਹੀਨੇ ਆਪਣੇ ਐਸੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ મોદી ਜੀ ਵੀ ਗਏ ਉਹ ਵੀ ਮਾਮਲਾ ਠਾਕੇ ਅਸੀਂ ਪੂਰਾ ਲੱਗੇ ਜਿਹਦੋਸਤਾਨ ਦੀ ਸਰਕਾਰ ਵੀ ਲੱਗੀ ਐ ਅਸੀਂ ਵੀ ਲੱਗੇ ਤੇ ਮੇਰੇ ਖਿਆਲ ਜਲਦੀ ਮਾਮਲਾ ਹੱਲ ਹੋ ਜਾਊਗਾ ਕੋਈ ਜੀ ਕਿਹਦਾ ਜੀ ਚੰਨੀ ਚੰਨੀ ਅੰਮ੍ਰਿਤਪਾਲ ਹਾਂ ਲੱਗਦੀ ਬਿਆਨਬਾਜ਼ੀ ਕਰ ਚਲੋ ਦੋਨੋਂ ਧੁਕਾ ਦਿਆ ਜੋ ਮਰਜ਼ੀ ਬੋਲਣ ਸਮਝ ਦੇ ਦੀ ਗੱਲ ਉਹ ਤਾਂ ਕਾਂਗਰਸ ਪਹਿਲਾਂ ਤੈਹ ਕਰੇ ਕਿ ਇੱਕ ਬੰਦਾ ਕੁਝ ਕਹਿ ਰਿਹਾ ਦੂਜਾ ਕੁਝ ਕਹਿ ਰਿਹਾ ਤੀਜਾ ਕੁਝ ਕਹਿ ਰਿਹਾ ਚੌਥਾ ਕੁਝ ਕਹਿ ਰਿਹਾ ਜਿੰਨੇ ਕਾਂਗਰਸ ਦੇ ਮੁੱਖ ਮੰਤਰੀ ਦੇ ਦੋਵੇਦਾਰ ਨੇ ਪੰਜਾਬ ਚ ਉਹਨਾਂ ਸਭ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਪੜ ਲਓ ਸੋ ਇਸ ਕਰਕੇ ਬਹੁਤ ਹੁਣ ਸੀਰੀਅਸ ਲੈਣ ਦੀ ਲੋੜ ਹੈ